ਹਰਜੀਤ ਅਟਵਾਲ ਦਾ ਪੰਜਾਬੀ ਨਾਵਲ ਮੋਰ ਉਡਾਰੀ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ ਜੀ। ਅੱਜ ਨਾਵਲ ਦਾ ਪੰਜਵਾਂ ਭਾਗ ਤੁਹਾਨੂੰ ਸੁਣਾਵਾਂਗੇ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤੇ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਚੰਗੀਆਂ ਲੱਗਣ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਤੇ ਕਮੈਂਟਾਂ ਵਿੱਚ ਫੀਡਬੈਕ ਦੇਣੀ ਨਾ ਭੁੱਲਿਓ ਜੀ। ਸੋ ਆਓ ਅਗਲਾ ਭਾਗ 5, ਤੇ ਤੁਸੀਂ ਸੁਣਦੇ ਰਹੋ Sweemedia 11। ਤੜਕਸਾਰ ਹੀ ਉਸਦੇ ਮੋਬਾਈਲ ਦੀ ਘੰਟੀ ਵੱਜਣ ਲੱਗੀ। ਉਸ ਨੇ ਉੱਠ ਕੇ ਵਕਤ ਦੇਖਿਆ, ਹਾਲੇ 3 ਹੀ ਵਜੇ ਸਨ। ਵੇਲਾ ਦਾ ਫੋਨ ਸੀਗਾ। ਦਰਸ਼ੀਲ ਨੇ ਉਸ ਨੂੰ ਨੰਬਰ ਦੇ ਦਿੱਤਾ ਹੋਵੇਗਾ। ਵੇਲਾ ਹੈਲੋ ਕਹੇ ਬਿਨਾਂ ਹੀ ਉੱਚੀ ਸੁਰ ਵਿੱਚ ਸ਼ੁਰੂ ਹੋ ਗਈ, ਤੁਸੀਂ ਸ਼ੋਰ ਹੋ ਕਿ ਕੀਰਤਪੁਰ ਜਾ ਆਏ ਹੋ? ਤੈਨੂੰ ਮੇਰੇ ਤੇ ਯਕੀਨ ਨਹੀਂ? ਪਹਿਲਾਂ ਮੈਂ ਕਦੇ ਝੂਠ ਬੋਲਿਆ ਹੈ? ਇਸ ਮਾਮਲੇ ਵਿੱਚ ਤੁਸੀਂ ਝੂਠ ਬੋਲ ਸਕਦੇ ਹੋ। ਮੈਂ ਟਾਈਮ ਦਾ ਹਿਸਾਬ ਲਾ ਕੇ ਦੇਖ ਰਹੀ ਸੀ, ਤੁਸੀਂ ਇੰਨੀ ਜਲਦੀ ਕੀਰਤਪੁਰ ਜਾ ਕੇ ਵਾਪਸ ਨਹੀਂ ਆ ਸਕਦੇ। ਨਾਲੇ ਕਿਹੜਾ ਇੱਕ ਵਾਰ ਪੰਜਾਬ ਜਾ ਕੇ 200 ਮੀਲ ਮੁੜ ਕੇ ਦਿੱਲੀ ਨੂੰ ਆਏਗਾ? ਕੁਝ ਅਕਲ ਕਰੋ, ਜਲਦੀ ਜਾਓ ਤੇ ਬਾਪੂ ਜੀ ਦੇ ਅਸਥ ਜਲ ਪ੍ਰਵਾਹ ਕਰਕੇ ਆਓ। ਵੇਲਾ ਉਸ ਦੀ ਗੱਲ ਸੁਣੇ ਬਿਨਾਂ ਬੋਲੀ ਜਾ ਰਹੀ ਸੀ। ਗੁੱਸੇ ਵਿੱਚ ਆਏ ਅਰਵਿੰਦ ਨੇ ਫੋਨ ਹੀ ਕੱਟ ਦਿੱਤਾ। ਮੰਨਤ ਨਾਲ ਪਏ ਹੋਣ ਕਰਕੇ ਉਹ ਲੜਾਈ ਵੀ ਨਹੀਂ ਸੀ ਕਰ ਸਕਦਾ ਤੇ ਇਸ ਵਿਸ਼ੇ ਤੇ ਵੀ ਕੁਝ ਨਹੀਂ ਸੀ ਕਹਿ ਸਕਦਾ। ਮੰਨਤ ਨੇ ਪਾਸਾ ਲਿਆ, ਇਸ ਦਾ ਮਤਲਬ ਉਹ ਜਾਗ ਰਹੀ ਸੀ। ਅਰਵਿੰਦ ਨੇ ਆਖਿਆ, "Good morning doctor Mannat Grewal." Mannat ਉੱਠ ਕੇ ਬੈਠ ਗਈ। ਗੁੱਡ ਮਾਰਨਿੰਗ ਦਾ ਜਵਾਬ ਦਿੱਤੇ ਬਿਨਾਂ ਪੁੱਛਣ ਲੱਗੀ, "ਸਭ ਠੀਕ ਹੈ ਤਾਂ?" "You know, just women problem," Arvind ਨੇ ਆਖਿਆ। ਮੰਨਤ ਜ਼ਰਾ ਹੱਸੀ ਤੇ ਨਾਈਟੀ ਪਾਉਂਦੀ ਹੋਈ ਬਾਥਰੂਮ ਵਿੱਚ ਜਾ ਵੜੀ। ਉਹਨਾਂ ਦੇ ਉੱਠਣ ਦਾ ਸਮਾਂ ਵੀ ਹੋਣ ਵਾਲਾ ਸੀਗਾ। ਉਹ ਸਵੇਰੇ 5 ਵਜੇ ਚੱਲਣ ਦਾ ਵਿਚਾਰ ਬਣਾ ਕੇ ਸੁੱਤੇ ਸਨ। ਮੰਨਤ ਨੇ ਸ਼ਾਵਰ ਲਿਆ, ਮਗਰੇ ਹੀ ਅਰਵਿੰਦ ਨੇ। ਨਹਾ ਕੇ ਤਿਆਰ ਹੁੰਦਿਆਂ ਅਰਵਿੰਦ ਨੇ ਚਾਹ ਦਾ ਆਰਡਰ ਦੇ ਦਿੱਤਾ ਤੇ ਨਾਲ ਹੀ ਗੋਪਾਲੇ ਨੂੰ ਫੋਨ ਵੀ ਕਰ ਦਿੱਤਾ। ਹੋਟਲ ਵਾਲਿਆਂ ਨੇ ਡਰਾਈਵਰਾਂ ਲਈ ਅਲੱਗ ਕਮਰੇ ਬਣਾਏ ਹੋਏ ਸਨ। ਗੋਪਾਲੇ ਦਾ ਦਿੱਲੀ ਵਿੱਚ ਹੋਰ ਪਾਸੇ ਰਹਿਣ ਦਾ ਇੰਤਜ਼ਾਮ ਹੈਗਾ ਸੀ, ਪਰ ਸਵੇਰੇ ਜਲਦੀ ਉੱਠਣਾ ਕਰਕੇ ਉਹ ਹੋਟਲ ਵਿੱਚ ਹੀ ਠਹਿਰ ਗਿਆ ਸੀਗਾ। ਜਦ ਅਰਵਿੰਦ ਨੇ ਮੰਨਤ ਨੂੰ ਆਪਣੇ ਨਾਲ ਠਹਿਰਨ ਲਈ ਕਿਹਾ ਤਾਂ ਉਹ ਨਾਂਹ ਨਹੀਂ ਸੀ ਕਰ ਸਕੀ। ਉਸ ਨੂੰ ਅਰਵਿੰਦ ਦਾ ਸਾਥ ਬਹੁਤ ਚੰਗਾ ਲੱਗਣ ਲੱਗਿਆ ਸੀ। ਉਸ ਨੇ ਫੋਨ ਕਰਕੇ ਆਪਣੀਆਂ ਬੱਚੀਆਂ ਨੂੰ ਤੇ ਪਤੀ ਨੂੰ ਦੱਸ ਦਿੱਤਾ ਕਿ ਉਸ ਦੀ ਸ਼ਤਾਬਦੀ ਨਿਕਲ ਗਈ ਸੀ ਤੇ ਹੁਣ ਉਹ ਸਵੇਰੇ ਵਾਲੀ ਬੱਸ ਵਿੱਚ ਹੀ ਆਵੇਗੀ। ਰਾਤ ਨੂੰ ਬੱਸ ਵਿੱਚ ਸਫ਼ਰ ਕਰਨਾ ਬਹੁਤਾ ਸੁਰੱਖਿਅਤ ਨਹੀਂ ਸੀ ਸਮਝਿਆ ਜਾਂਦਾ। ਪਹਿਲਾਂ ਵੀ ਕੁਝ ਇੱਕ ਵਾਰ ਇਵੇਂ ਹੋ ਚੁੱਕੀ ਸੀ। ਸਵੇਰੇ ਉੱਠਦੀ ਉਹ ਬਹੁਤ ਖੁਸ਼ ਸੀਗੀ। ਬਹੁਤ ਦੇਰ ਬਾਅਦ ਉਸ ਨੂੰ ਮਨਪਸੰਦ ਬੰਦੇ ਦਾ ਸਾਥ ਮਾਣਨ ਦਾ ਮੌਕਾ ਮਿਲਿਆ ਸੀ। ਉਸ ਦਾ ਦਿਲ ਕਰਦਾ ਸੀਗਾ ਕਿ ਹਾਲੇ ਹੋਰ ਸਮਾਂ ਬਿਸਤਰੇ ਵਿੱਚ ਗੁਜ਼ਾਰੇ, ਪਰ ਅਰਵਿੰਦ ਤਿਆਰ ਹੋਣ ਦਾ ਖੜ੍ਹਾ ਸੀਗਾ। ਉਸ ਨੂੰ ਜਾਣ ਦੀ ਕਾਹਲੀ ਸੀਗੀ। ਗੋਪਾਲਾ ਆ ਗਿਆ ਤੇ ਬੋਲਿਆ, "ਭਾਜੀ, ਆਪਾਂ ਜਲਦੀ ਨਿਕਲ ਚੱਲੀਏ, ਲੇਟ ਹੋ ਗਏ ਤਾਂ ਟ੍ਰੈਫਿਕ ਪੈ ਜਾਂਦਾ ਆ। ਤੂੰ ਏਦਾਂ ਕਰ, ਸਾਰਾ ਸਮਾਨ ਗੱਡੀ ਵਿੱਚ ਰੱਖ, ਅਸੀਂ ਰਿਸੈਪਸ਼ਨ ਤੇ ਜਾ ਕੇ ਹਿਸਾਬ ਕਰ ਦਿੰਦੇ ਹਾਂ।" ਆਖ ਅਰਵਿੰਦ ਰਿਸੈਪਸ਼ਨ ਤੇ ਆ ਕੇ ਮੈਨੇਜਰ ਨਾਲ ਹਿਸਾਬ ਕਰਨ ਲੱਗ ਪਿਆ। ਹਿਸਾਬ ਕਰਕੇ ਉਹ ਤੇ ਮੰਨਤ ਵੀ ਕਾਰ ਵਿੱਚ ਜਾ ਬੈਠੇ। ਉਹ ਦੋਵੇਂ ਪਿਛਲੀਆਂ ਸੀਟਾਂ ਤੇ ਹੀ ਬੈਠ ਗਏ ਤਾਂ ਜੋ ਗੱਲਬਾਤ ਕਰਨ ਵਿੱਚ ਆਸਾਨੀ ਰਹੇ। ਗੋਪਾਲੇ ਨੇ ਫਿਰ ਆਖਿਆ, "ਭਾਜੀ, ਆਪਣੇ ਫੋਨ ਚਾਰਜ ਕਰਨੇ ਹੋਣ ਤਾਂ ਚਾਰਜਰ ਲੱਗੇ ਹੋਏ ਹਨ। ਜੇ ਆਈਫੋਨ ਵੀ ਚਾਰਜ ਕਰਨਾ ਹੈ ਤਾਂ ਆਹ USB ਦਾ ਕਨੈਕਸ਼ਨ ਵੀ ਹੈਗਾ ਏ ਤੇ ਤਾਰ ਵੀ ਆ।"
ਅਰਵਿੰਦ ਨੇ ਆਪਣਾ ਆਈਫੋਨ ਗੋਪਾਲੇ ਨੂੰ ਫੜਾ ਦਿੱਤਾ, ਜਿਸ ਨੂੰ ਰਾਤੀਂ ਉਹ ਚਾਰਜ 'ਤੇ ਲਾਉਣਾ ਭੁੱਲ ਗਿਆ ਸੀਗਾ। ਬਾਹਰ ਰੌਸ਼ਨੀ ਹੋਣ ਲੱਗ ਪਈ ਸੀ। ਮੰਨਤ ਨੂੰ ਉਹਨਾਂ ਨੇ ਲੁਧਿਆਣੇ ਉਤਾਰ ਦੇਣਾ ਸੀਗਾ। ਤੈਅ ਹੋਇਆ ਕਿ ਬਾਈਪਾਸ 'ਤੇ ਕਿਤੇ ਵੀ ਉਤਾਰ ਦੇਣਗੇ ਤੇ ਅੱਗੇ ਉਹ ਆਟੋ ਲੈ ਕੇ ਚਲੀ ਜਾਵੇਗੀ। ਕਰਦੇ ਕਰਾਉਂਦੇ ਉਹ ਲੇਟ ਹੀ ਚੱਲ ਸਕੇ ਸੀਗੇ। ਪਹਿਲੇ ਦਿਨ ਦਿੱਲੀ ਪੁੱਜਣ ਮਗਰੋਂ ਅਰਵਿੰਦ ਅੱਜ ਦਿੱਲੀ ਵਿੱਚ ਦੀ ਲੰਘ ਰਿਹਾ ਸੀਗਾ। ਦਿੱਲੀ ਦਾ ਕੋਹਜ ਉਸ ਦੀਆਂ ਅੱਖਾਂ ਨੂੰ ਤੰਗ ਕਰਨ ਲੱਗਿਆ। ਉਹ ਸੋਚਦਾ ਸੀਗਾ, ਕਿਉਂ ਨਹੀਂ ਸਰਕਾਰ ਫੁੱਟਪਾਥ 'ਤੇ ਰਹਿੰਦੇ ਲੋਕਾਂ ਲਈ ਕੁਝ ਕਰਦੀ? ਛਿੰਦੇ ਡਰਾਈਵਰ ਵਾਂਗ ਹੀ ਗੋਪਾਲਾ ਵੀ ਦੁਆਲੇ ਦੀਆਂ ਇਮਾਰਤਾਂ ਬਾਰੇ, ਫਲਾਈਓਵਰਾਂ ਤੇ ਮੈਟਰੋ ਦੀਆਂ ਲਾਈਨਾਂ ਬਾਰੇ ਦੱਸਦਾ ਜਾ ਰਿਹਾ ਸੀਗਾ। ਵਿੱਚ-ਵਿੱਚ ਮੰਨਤ ਵੀ ਜਾਣਕਾਰੀ ਦੇਣ ਲੱਗੀ। ਅਰਵਿੰਦ ਨੇ ਆਖਿਆ, "You know, ਇੱਕ ਪਾਸੇ ਇੰਨੀ ਗਰੀਬੀ ਦੇ ਬਾਵਜੂਦ ਵੀ ਵਾਕਿਆ ਹੀ ਦਿੱਲੀ ਬਹੁਤ ਤਰੱਕੀ ਕਰ ਰਹੀ ਹੈ।" ਅਰਵਿੰਦ ਸਿੰਘ ਸਾਹਿਬ, ਦਿੱਲੀ ਹੀ ਨਹੀਂ, ਪੂਰਾ ਇੰਡੀਆ ਤਰੱਕੀ ਕਰ ਰਿਹਾ ਹੈ। ਤੁਸੀਂ 20 ਸਾਲ ਬਾਅਦ ਆਏ ਹੋ, ਇਸ ਲਈ ਤੁਸੀਂ ਸਾਡੇ ਤੋਂ ਬਿਹਤਰ ਸਮਝ ਸਕਦੇ ਹੋ। ਵੈਸੇ ਇਹ ਵੀ ਸੱਚ ਹੈ ਕਿ ਗਰੀਬ ਅਮੀਰ ਦਾ ਫਰਕ ਇਸ ਵੇਲੇ ਬਹੁਤ ਵੱਡਾ ਏ ਤੇ ਦਿਨੋਂ ਦਿਨ ਇਹ ਵਧਦਾ ਜਾ ਰਿਹਾ ਏ। ਜਾਂ ਹਾਂ, ਦੇਖ ਰਿਹਾ ਹੋ, ਇੰਡੀਆ ਸ਼ਾਈਨਿੰਗ ਵਾਲੀ ਗੱਲ ਤਾਂ ਹੈ, ਮੈਂ ਉੱਥੇ ਵੀ ਪੜ੍ਹਦਾ ਸੁਣਦਾ ਰਹਿੰਦਾ, ਪਰ ਆਹ ਸੜਕਾਂ ਉੱਪਰਲਾ ਗੰਦ, ਰੁਲਦੇ ਫਿਰਦੇ ਪਸ਼ੂ ਤੇ ਅਵਾਰਾ ਕੁੱਤੇ ਮੈਨੂੰ ਬਹੁਤ ਚੁੱਭ ਰਹੇ ਆ। ਉਹ ਥੋੜ੍ਹਾ ਅੱਗੇ ਗਏ ਤਾਂ ਇੱਕ ਗਊ ਸੜਕ ਦੇ ਵਿਚਕਾਰ ਬੈਠੀ ਸੀਗੀ। ਗੋਪਾਲਾ ਉਸ ਵੱਲ ਇਸ਼ਾਰਾ ਕਰਦਾ ਬੋਲਿਆ, "ਭਾਜੀ, ਇੱਕ ਪਾਸੇ ਲੋਕ ਗਾਂ ਨੂੰ ਮਾਤਾ ਕਹਿੰਦੇ ਆ, ਪਰ ਢੇਰਾਂ ਦਾ ਗੰਦ ਖਾ ਰਹੀ ਇਸ ਮਾਂ ਲਈ ਆਸ਼ਰਮ ਤਾਂ ਬਣਾ ਨਹੀਂ ਸਕਦੇ ਤੇ ਨਾ ਹੀ ਕਿਸੇ ਨੂੰ ਇਜਾਜ਼ਤ ਦਿੰਦੇ ਆ ਕਿ ਇਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਗਾਇਬ ਕਰ ਦੇਣ। ਪਾਕਿਸਤਾਨ ਵਿੱਚ ਜਾ ਤਾਂ ਇੱਦਾਂ ਕੋਈ ਅਵਾਰਾ ਗਾਂ ਦਿਸ ਜਾਵੇ।" ਗੱਲ ਕਰਕੇ ਉਹ ਹੱਸਣ ਲੱਗਿਆ। ਕੁਝ ਦੇਰ ਬਾਅਦ ਉਹ ਬਾਂਦਰਾਂ ਦੇ ਇੱਕ ਝੁੰਡ ਵੱਲ ਇਸ਼ਾਰਾ ਕਰਦਾ ਬੋਲਿਆ, "ਦੇਖੋ ਇਹਨਾਂ ਹਨੂਮਾਨਾਂ ਨੂੰ, ਇਹਨਾਂ ਨੇ ਵੀ ਦਿੱਲੀ ਵਿੱਚ ਆਤੰਕ ਖਿਲਾਰਿਆ ਹੋਇਆ ਆ। ਘਰਾਂ ਦੀਆਂ ਛੱਤਾਂ 'ਤੇ ਰਾਜ ਆ ਇਹਨਾਂ ਦਾ, ਚੀਜ਼ ਚੁੱਕ ਕੇ ਦੌੜ ਜਾਂਦੇ ਆ। ਕਈ ਵਾਰ ਤਾਂ ਇਹ ਬੱਚੇ ਵੀ ਚੁੱਕ ਕੇ ਲੈ ਜਾਂਦੇ ਆ। ਇਹਨਾਂ ਨੂੰ ਕੁਝ ਕਹੋ ਤਾਂ ਇਹਨਾਂ ਦੇ ਭਗਤ ਜਲੂਸ ਕੱਢਣ ਲੱਗਦੇ ਆ। ਇਹਨੂੰ ਕਹਿੰਦੇ ਆ ਹਿੰਦੁਸਤਾਨ ਹਮਾਰਾ।" ਗੱਡੀ ਚਲਾਉਂਦਾ ਉਹ ਲੋਕਾਂ ਬਾਰੇ ਟਿੱਪਣੀਆਂ ਵੀ ਕਰੀ ਜਾ ਰਿਹਾ ਸੀਗਾ। ਕਿਸੇ ਵੱਲ ਇਸ਼ਾਰਾ ਕਰਦਾ ਆਖਦਾ ਕਿ ਦੇਖੋ, ਉਹ ਫਲਾਣੇ ਫਾਲੇ ਹੋਏ ਬੌਲਦ ਵਾਂਗ ਤੁਰ ਰਿਹਾ ਸੀਗਾ। ਕਿਸੇ ਨੂੰ ਕਹਿੰਦਾ ਕਿ ਉਹ ਮਤਾੜੇ ਹੋਏ ਝੋਟੇ ਵਾਂਗ ਸਿਰ ਮਾਰਦਾ ਜਾ ਰਿਹਾ ਸੀਗਾ। ਮੰਨਤ ਦੇ ਚਿਹਰੇ ਤੋਂ ਜਾਪਦਾ ਸੀ ਉਸ ਨੂੰ ਗੋਪਾਲੇ ਦੀਆਂ ਗੱਲਾਂ ਬਹੁਤ ਚੰਗੀਆਂ ਨਹੀਂ ਸਨ ਲੱਗ ਰਹੀਆਂ। ਡਰਾਈਵਰ ਨਾਲ ਇੰਨਾ ਘੁਲ ਕੇ ਗੱਲਾਂ ਕਰਨੀਆਂ ਉਸ ਨੂੰ ਪਸੰਦ ਨਹੀਂ ਸਨ। ਉਸ ਤੋਂ ਇੱਕ ਵਿੱਥ ਰੱਖਣੀ ਜ਼ਰੂਰੀ ਸੀ। ਅਰਵਿੰਦ ਵੀ ਸਮਝ ਗਿਆ। ਉਸਨੇ ਗੋਪਾਲੇ ਨੂੰ ਕਿਹਾ, "You know, ਤੂੰ ਹੁਣ ਗੈਸ ਪੈਡਲ 'ਤੇ ਪੈਰ ਦੇਈ ਚੱਲ, ਅਸੀਂ ਜ਼ਰਾ ਆਪਣੀਆਂ ਕੁਝ ਗੱਲਾਂ ਡਿਸਕਸ ਕਰ ਲਈਏ। ਦੋ ਰੱਸੇ ਸੂਰਜ ਚੜ੍ਹੇ 'ਤੇ ਕਿਤੇ ਨਾਸ਼ਤੇ ਲਈ ਰੋਕ ਲਵੀਂ।" ਅਰਵਿੰਦ ਨੂੰ ਰੱਸਾ ਭਰ ਸੂਰਜ ਵਾਲੀ ਪੁਰਾਣੀ ਕਹਾਵਤ ਅਚਾਨਕ ਚੇਤੇ ਆ ਗਈ ਸੀਗੀ। ਗੋਪਾਲਾ ਹੁਕਮ ਮੰਨਦਾ ਕਾਰ ਚਲਾਉਣ 'ਤੇ ਧਿਆਨ ਦੇਣ ਲੱਗਿਆ। "ਹਾਲੇ ਸੜਕਾਂ 'ਤੇ ਟ੍ਰੈਫਿਕ ਨਹੀਂ ਹੁੰਦਾ ਗਾ?" ਅਰਵਿੰਦ ਨੇ ਮੰਨਤ ਨੂੰ ਪੁੱਛਿਆ। "ਤੁਸੀਂ ਸਾਹਿਤ ਪੜ੍ਹਦੇ ਪੜ੍ਹਾਉਂਦੇ ਹੋ? ਸਾਹਿਤ ਤੋਂ ਬਿਨਾਂ ਵੀ ਕੁਝ ਪੜ੍ਹਦੇ ਹੋ?" "ਕੀ ਮਤਲਬ ਤੁਹਾਡਾ?" "ਮੇਰਾ ਮਤਲਬ ਆ, ਸਾਹਿਤ ਤਾਂ ਸਾਰਾ ਫਿਕਸ਼ਨ ਹੈ, ਨਾਨ ਫਿਕਸ਼ਨ ਵੀ ਪੜ੍ਹਦੇ ਹੋ?" "ਮੇਰਾ ਤਾਂ ਸਾਰਾ ਕੰਮ ਹੀ ਆਲੋਚਨਾ 'ਤੇ ਹੈ, ਉਹ ਤਾਂ ਸਾਹਿਤ ਦੀ ਆਲੋਚਨਾ ਹੀ ਹੋਈ ਨਾ।"
ਹੁਣ ਤਾਂ ਮੈਂ ਉਹੀ ਪੜ੍ਹਦੀ ਆਂ ਜੋ ਕੁਝ ਮੈਂ ਪੜ੍ਹਾਉਣਾ ਹੋਵੇ, ਪਰ ਪਹਿਲਾਂ ਬਹੁਤ ਪੜ੍ਹਿਆ ਏ। ਅੰਗਰੇਜ਼ੀ ਦੇ ਵੀ ਬਹੁਤ ਨਾਵਲ ਪੜ੍ਹੇ ਆ ਤੇ ਹਿੰਦੀ ਦੇ ਵੀ, ਉਸਨੇ ਦੱਸਿਆ। ਫਿਰ ਸੋਚਦੀ ਹੋਈ ਪੁੱਛਣ ਲੱਗੀ, "ਅੱਜ-ਕੱਲ੍ਹ ਅੰਗਰੇਜ਼ੀ ਦਾ ਕਿਹੜਾ ਲੇਖਕ ਟੌਪ 'ਤੇ ਹੈ?" "ਮੇਰਾ ਖ਼ਿਆਲ ਹੈ ਨੋਇਮ ਚੋਮਸਕੀ ਹੈ। ਉਹਨੂੰ ਹੀ ਵੱਡਾ ਥਿੰਕਰ ਮੰਨਿਆ ਜਾਂਦਾ ਹੈ। ਮੇਰਾ ਮਤਲਬ ਆ ਨਾਵਲਿਸਟ, you know." ਮੈਂ ਫਿਕਸ਼ਨ ਨਹੀਂ ਪੜ੍ਹਦਾ ਗਾ। ਮੈਂ ਦੱਸਿਆ ਸੀ ਨਾ ਕਿ ਮੈਂ ਇਤਿਹਾਸ ਦਾ ਵਿਦਿਆਰਥੀ ਹਾਂ। ਹਾਂ, ਅੱਜ-ਕੱਲ੍ਹ ਮੈਂ ਦੱਖਣੀ ਅਫ਼ਰੀਕਾ ਦਾ ਇਤਿਹਾਸ ਪੜ੍ਹ ਰਿਹਾ ਹਾਂ। ਜਿਵੇਂ ਦੱਸਿਆ ਸੀ ਕਿ ਮੈਂ ਇੰਡੀਆ ਡਾਇਸਪੋਰੇ ਉੱਪਰ ਇੱਕ ਪ੍ਰੋਜੈਕਟ ਵੀ ਸ਼ੁਰੂ ਕੀਤਾ ਹੋਇਆ ਹੈ। ਫਿਕਸ਼ਨ ਕਿਉਂ ਨਹੀਂ ਪੜ੍ਹਦੇਗੇ? ਸਾਹਿਤ ਤਾਂ ਸਮਾਜ ਦਾ ਸ਼ੀਸ਼ਾ ਹੁੰਦਾ ਆ। ਮੈਂ ਸਮਾਜ ਨੂੰ ਸਾਕਸ਼ਾਤ ਦੇਖ ਰਿਹਾ ਹਾਂ, ਫੇਰ ਫ਼ਰਜ਼ੀ ਕਹਾਣੀਆਂ ਉੱਪਰ ਕਿਉਂ ਸਮਾਂ ਖ਼ਰਾਬ ਕਰਾਂ? ਇਹਦੇ ਨਾਲੋਂ ਤਾਂ ਫ਼ਿਲਮ ਵਧੀਆ ਮਾਧਿਅਮ ਹੈ ਸਮਾਜ ਨੂੰ ਸਮਝਣ ਲਈ। ਪਰ ਮੈਂ ਫ਼ਿਲਮਾਂ ਵੀ ਬਹੁਤ ਘੱਟ ਦੇਖਦਾ ਹਾਂ। ਫ਼ਿਲਮਾਂ ਤਾਂ ਕਰੇਜ਼ੀ ਮਾਧਿਅਮ ਨੇ। ਬਹੁਤ ਕੁਝ ਫੁਹਸ਼ ਹੁੰਦਾ ਏ ਫ਼ਿਲਮਾਂ ਵਿੱਚ। ਮੈਡਮ, ਤੁਸੀਂ ਫੁਹਸ਼ ਵਿੱਚੋਂ ਅਸਲੀ ਚੀਜ਼ ਚੁਗ ਲੈਣੀ ਹੁੰਦੀ ਹੈ। ਇਹਦਾ ਮਤਲਬ ਤੁਹਾਨੂੰ ਕਵਿਤਾ ਵੀ ਚੰਗੀ ਨਹੀਂ ਲੱਗਦੀਗੀ। ਤੁਸੀਂ ਸੰਗੀਤ ਵੀ ਨਹੀਂ ਸੁਣਦੇ? ਹਾਂ, ਇਹ ਸੱਚ ਹੈ। ਮੇਰੀ ਕਾਰ ਵਿੱਚ ਕਦੇ ਵੀ ਕੋਈ ਸੀਡੀ ਜਾਂ USB ਨਹੀਂ ਹੁੰਦੀਗੀ। ਮੈਂ ਸਿਰਫ਼ ਖ਼ਬਰਾਂ ਹੀ ਸੁਣਨੀਆਂ ਹੁੰਦੀਆਂ ਏ। ਹਾਂ, ਜੇ ਕੋਈ ਗੀਤ ਮੱਲੋ-ਮੱਲੀ ਮੇਰੇ ਕੰਨਾਂ ਵਿੱਚ ਆ ਵੜੇ ਤਾਂ ਚੰਗਾ ਵੀ ਲੱਗਦਾ ਏ। ਕਿਸੇ ਵੇਲੇ ਮੈਂ ਮੁਹੰਮਦ ਰਫ਼ੀ, ਮੁਕੇਸ਼ ਨੂੰ ਸੁਣਦਾ ਰਿਹਾ ਹਾਂ। ਕਦੇ ਕੋਈ ਗੀਤ, ਗ਼ਜ਼ਲ, ਪਰ ਸੁਣਨ ਲਈ ਉਚੇਚ ਨਹੀਂ ਕੀਤੀ ਗੀ। ਬੜੇ ਰੁੱਖੇ ਮਨੁੱਖ ਹੋ ਤੁਸੀਂ। ਤੁਹਾਡੇ ਵਿੱਚ ਕੋਈ ਸੋਹਜ ਵਾਲੀ ਗੱਲ ਹੀ ਨਹੀਂ ਗੀ। ਕੋਈ ਕਲਾ ਕ੍ਰਿਤ ਵੀ ਚੰਗੀ ਨਹੀਂ ਲੱਗਦੀਗੀ ਤੁਹਾਨੂੰ? ਕੋਈ ਪੇਂਟਿੰਗ ਆਦਿ? ਨਹੀਂ, ਵੈਸੇ ਟੂਰਿਜ਼ਮ ਵਿੱਚ ਹੋਣ ਕਰਕੇ ਇਹਨਾਂ ਦੀ ਅਹਿਮੀਅਤ ਦਾ ਪਤਾ ਮੈਨੂੰ। ਆਰਟ ਗੈਲਰੀਆਂ ਟੂਰਿਸਟਾਂ ਦਾ ਖਿੱਚ ਦਾ ਵੱਡਾ ਜ਼ਰੀਆ ਬਣਦੀਆਂ ਏ। ਵੈਸੇ ਮੈਂ ਕਦੇ-ਕਦੇ ਯੂਟਿਊਬ ਤੋਂ ਕੁਝ ਨਾ ਕੁਝ ਦੇਖ ਸੁਣ ਵੀ ਲੈਂਦਾ, ਪਰ ਕਦੇ ਉਚੇਚ ਨਹੀਂ ਕਰਦਾ ਗਾ। ਫ਼ਿਲਮਾਂ ਵਿੱਚ ਤੇ ਮਿਊਜ਼ਿਕ ਵਿੱਚ ਮੈਂ ਅਪਡੇਟ ਵੀ ਰਹਿੰਦਾ ਆਂ, ਜਾਣਕਾਰੀ ਰੱਖਣ ਲਈ। ਆਖਦਿਆਂ ਅਰਵਿੰਦ ਨੇ ਬਾਹਰ ਦੇਖਿਆ ਕਿ ਕੂੜੇ ਦੀ ਇੱਕ ਪਹਾੜੀ ਜਿਹੀ ਖੜ੍ਹੀ ਕਰ ਰੱਖੀ ਹੈ। ਪਹਾੜੀ ਦੇ ਐਨ ਉੱਪਰ ਕੁਝ ਪਸ਼ੂ ਚਰ ਰਹੇ ਸਨ। ਉਹ ਘਾਹ ਨਹੀਂ ਸਨ ਚਰ ਰਹੇ, ਸਗੋਂ ਗੰਦ ਨੂੰ ਮੂੰਹ ਮਾਰ ਰਹੇ ਸਨ। ਉਸ ਨੂੰ ਉੱਧਰ ਤੱਕਦਿਆਂ ਮੰਨਤ ਬੋਲੀ, "ਇਵੇਂ ਨਾਲੇ ਕੂੜਾ ਸਾਂਭਿਆ ਜਾਵੇਗਾ ਤੇ ਨਾਲੇ ਪਾਰਕ ਜਿਹਾ ਬਣ ਜਾਵੇਗਾ। ਪਹਿਲਾਂ ਵੀ ਇੱਥੇ ਇਵੇਂ ਹੀ ਕੀਤਾ ਗਿਆ ਸੀ। You know, ਕੂੜਾ ਸ਼ਹਿਰ ਤੋਂ ਬਾਹਰ ਜਾਣਾ ਚਾਹੀਦਾ ਹੈ। ਇਹ ਤਾਂ ਬਿਮਾਰੀਆਂ ਫੈਲਾਏਗਾ। ਅਰਵਿੰਦ ਜੀ, ਕੀ ਗੱਲ ਕਰਦੇ ਹੋ? ਸਾਡੇ ਹਾਜ਼ਮੇ ਤੁਹਾਡੇ ਵਾਂਗ ਨਾਜ਼ੁਕ ਨਹੀਂ ਗੇ। ਇੰਨਾ ਪੋਲਿਊਸ਼ਨ ਅੰਦਰ ਲੰਘਾ ਲੈਣਾ ਤਾਂ ਕਦੇ ਕੁਝ ਨਹੀਂ ਹੋਇਆਗਾ। ਕਦੇ ਲੁਧਿਆਣੇ ਦਾ ਧੂੰਆਂ ਦੇਖਿਓ। ਪਿਛਲੀ ਵਾਰ ਮੈਂ ਆਇਆ ਤਾਂ ਦਿੱਲੀ ਵਿੱਚ ਇਸ ਧੂੰਏਂ ਦੀ ਅਸਮਾਨ ਵਿੱਚ ਇੱਕ ਲੇਅਰ ਜਿਹੀ ਬਣੀ ਹੋਈ ਦਿਸਦੀ ਸੀਗੀ, ਪਰ ਐਤਕੀਂ ਨਜ਼ਰ ਨਹੀਂ ਆਈਗੀ। ਦਿੱਲੀ ਰਾਜਧਾਨੀ ਏ, ਇਹਦਾ ਖਾਸ ਧਿਆਨ ਰੱਖਿਆ ਜਾ ਰਿਹਾ ਏ। ਲੁਧਿਆਣੇ ਨੂੰ ਇਗਨੋਰ ਕੀਤਾ ਜਾਂਦਾ ਏ। ਗੱਲਾਂ ਕਰਦੇ ਉਹ ਦਿੱਲੀ ਤੋਂ ਬਾਹਰ ਆ ਗਏ ਸੀ। ਸੂਰਜ ਚੜ੍ਹ ਚੁੱਕਾ ਸੀ। ਅਰਵਿੰਦ ਬਾਹਰ ਦਾ ਨਜ਼ਾਰਾ ਦੇਖ ਰਿਹਾ ਸੀਗਾ। ਪਿਛਲੀ ਵਾਰ ਉਸ ਨੇ ਇੱਕ ਸਵੇਰ ਇਵੇਂ ਸਫ਼ਰ ਕੀਤਾ ਤਾਂ ਲੋਕ ਬੋਤਲਾਂ ਫੜੀ ਜਾਂਦੇ ਦਿਸਦੇ ਸਨ, ਪਰ ਇਸ ਵਾਰ ਅਜਿਹਾ ਕੁਝ ਨਹੀਂ ਦਿਸਿਆ। ਸ਼ਾਇਦ ਹਾਲੇ ਪਿੰਡ ਸ਼ੁਰੂ ਨਾ ਹੋਏ ਹੋਣ।
ਅੱਗੇ ਕੋਈ ਪਿੰਡ ਜਿਹਾ ਆਉਂਦਾ ਜਾਪ ਰਿਹਾ ਸੀਗਾ, ਪਰ ਸੜਕ ਪਿੰਡ ਦੇ ਉੱਪਰ ਦੀ ਲੰਘ ਗਈ ਸੀ। ਅਜਿਹੇ ਫਲਾਈਓਵਰ ਹੁਣ ਥਾਂ-ਥਾਂ ਬਣੇ ਹੋਏ ਸਨ। ਪਿਛਲੀ ਵਾਰ ਇੰਨਾ ਕੁ ਸਫ਼ਰ ਵਿੱਚ ਕਈ ਐਕਸੀਡੈਂਟ ਹੋਏ ਮਿਲੇ ਸਨ, ਪਰ ਇਸ ਵਾਰ ਅਜਿਹਾ ਕੁਝ ਨਹੀਂ ਦਿਸਿਆ। ਸ਼ਾਇਦ ਇਹ ਵਧੀਆ ਸੜਕਾਂ ਕਾਰਨ ਹੀ ਹੋਵੇ। ਕੁਝ ਹੋਰ ਅੱਗੇ ਗਏ ਤਾਂ ਟੋਲ ਟੈਕਸ ਦਾ ਬੈਰੀਅਰ ਆ ਗਿਆ ਸੀ। ਅਰਵਿੰਦ ਨੇ ਕਿਹਾ, "ਇਹ ਸਾਲੀ ਯੂਰਪ ਵਾਲੀ ਬਿਮਾਰੀ ਇੱਥੇ ਵੀ ਐ। ਭਾਜੀ, ਆਹ ਜਿਹੜੀਆਂ ਸੜਕਾਂ ਇੰਨੀਆਂ ਵਧੀਆ ਬਣੀਆਂ, ਇਹ ਟੋਲ ਟੈਕਸ ਦੇ ਕਾਰਨ ਹੀ ਬਣੀਆਂ ਏ।" ਗੋਪਾਲੇ ਨੇ ਟੋਲ ਟੈਕਸ ਦਾ ਹਾਮੀ ਭਰਦਿਆਂ ਕਿਹਾ ਸੀਗਾ। ਅਰਵਿੰਦ ਦੇ ਫੋਨ ਉੱਪਰ ਟੂ-ਟੂ ਹੋਇਆ। ਜਾਪਦਾ ਸੀਗਾ ਕੋਈ ਸੁਨੇਹਾ ਆਇਆ ਹੈ। ਉਸ ਨੇ ਦੇਖਿਆ, ਲਿਖਿਆ ਸੀ ਕਿ ਤੁਹਾਡਾ ਹਰਿਆਣੇ ਵਿੱਚ ਸਵਾਗਤ ਹੈ, ਇੱਥੋਂ ਅੱਗੇ ਹਰਿਆਣੇ ਦੀ ਰੋਮਿੰਗ ਪਵੇਗੀ। ਅੱਗੇ ਪਾਣੀਪਤ ਆਇਆ, ਪਰ ਉਹ ਉੱਪਰ ਉੱਪਰ ਦੀ ਲੰਘ ਗਏ ਸੀਗੇ। ਉਹਨਾਂ ਦਾ ਸਫ਼ਰ ਨਿਰਵਿਘਨ ਜਾਰੀ ਰਿਹਾ। ਅੱਧਾ ਘੰਟਾ ਹੋਰ ਚੱਲ ਕੇ ਗੋਪਾਲੇ ਨੇ ਕਾਰ ਰੋਕ ਕੇ ਤੇ ਬੋਲਿਆ, "ਭਾਜੀ, ਇੱਥੇ ਟੋਇਲਟਾਂ ਬਹੁਤ ਸੋਹਣੀਆਂ ਤੇ ਨਾਸ਼ਤਾ ਵੀ ਵਧੀਆ ਮਿਲਦਾ ਏ।" ਉਹ ਗੱਡੀ ਵਿੱਚੋਂ ਉਤਰ ਰਹੇ ਸਨ ਤਾਂ ਅਰਵਿੰਦ ਨੇ ਗੋਪਾਲੇ ਨੂੰ ਪੁੱਛਿਆ, "You know, laptop ਨਾਲ ਹੀ ਲੈ ਲਵਾਂ?" "ਲੋੜ ਕੋਈ ਨਹੀਂ ਭਾਜੀ, ਸਭ ਸੇਫ ਹੈ ਇੱਥੇ। ਇਸ ਰੈਸਟੋਰੈਂਟ ਵਾਲਿਆਂ ਦੀ ਪੂਰੀ ਸਿਕਿਉਰਿਟੀ ਹੁੰਦੀ ਹੈ। ਆਖਰ ਇਹਨਾਂ ਦੇ ਰੈਪੂਟੇਸ਼ਨ ਦਾ ਸਵਾਲ ਹੈ।" ਮੰਨਤ ਨੇ ਆਪਣਾ ਲੈਪਟਾਪ ਚੁੱਕ ਲਿਆ ਸੀਗਾ, ਪਰ ਗੋਪਾਲੇ ਦੇ ਕਹਿਣ 'ਤੇ ਉਸ ਨੇ ਵੀ ਗੱਡੀ ਵਿੱਚ ਹੀ ਰਹਿਣ ਦਿੱਤਾ। ਉਹ ਪਹਿਲਾਂ ਬਾਥਰੂਮ ਗਏ ਤੇ ਫਿਰ ਡਾਈਨਿੰਗ ਹਾਲ ਵਿੱਚ ਆ ਪਹੁੰਚੇ। ਗੋਪਾਲਾ ਪਹਿਲਾਂ ਹੀ ਡਰਾਈਵਰਾਂ ਲਈ ਬਣੇ ਕਮਰੇ ਵਿੱਚ ਜਾ ਬੈਠਾ ਸੀਗਾ। ਉਹਨਾਂ ਐਗ ਟੋਸਟ ਦਾ ਹਲਕਾ ਜਿਹਾ ਨਾਸ਼ਤਾ ਕੀਤਾ ਸੀਗਾ। ਸਫ਼ਰ ਵਿੱਚ ਬਹੁਤੇ ਖਾਧੇ ਨੇ ਤੰਗ ਕਰਨਾ ਸੀਗਾ। ਅਰਵਿੰਦ ਨੇ ਸੁਖਦੇਵ ਨੂੰ ਫੋਨ ਕਰ ਦਿੱਤਾ, ਅੱਜ ਸ਼ਾਮ ਤੱਕ ਪਿੰਡ ਪੁੱਜ ਜਾਵੇਗਾ। ਸੁਖਦੇਵ ਉਸ ਨੂੰ ਉਡੀਕ ਹੀ ਰਿਹਾ ਸੀਗਾ। ਮੰਨਤ ਵੀ ਆਪਣੇ ਘਰ ਫੋਨ ਕਰਨ ਲੱਗੀ ਸੀਗੀ। ਅਰਵਿੰਦ ਦੇ ਮਨ ਵਿੱਚ ਇੱਕ ਸਵਾਲ ਘੁੰਮਣਾ ਸ਼ੁਰੂ ਹੋ ਗਿਆ। ਉਹ ਦੇਖਦਾ ਸੀ ਕਿ ਮੰਨਤ ਦੇ ਮਨ ਵਿੱਚ ਕਿਸੇ ਕਿਸਮ ਦੀ ਵੀ ਦੁਬਿਧਾ ਨਹੀਂ ਸੀ। ਕਿਤੇ ਇਹ ਤਾਂ ਨਹੀਂ ਸੀ ਕਿ ਉਹ ਆਪਣੇ ਪਤੀ ਤੋਂ ਅਲੱਗ ਹੀ ਰਹਿੰਦੀ ਹੋਵੇ ਜਾਂ ਫਿਰ ਤਲਾਕਸ਼ੁਦਾ ਹੀ ਹੋਵੇ, ਪਰ ਸਵਾਲ ਪੁੱਛਣ ਤੋਂ ਉਹ ਝਿਜਕ ਰਿਹਾ ਸੀ। ਉਸ ਨੇ ਆਹਿਸਤੇ ਜਿਹੇ ਪੁੱਛਿਆ, "ਮੰਨਤ ਜੀ, ਤੁਹਾਡੀ ਮੈਰਿਡ ਲਾਈਫ ਕਿਵੇਂ ਚੱਲ ਰਹੀ ਹੈ?" "ਬਹੁਤ ਖੂਬ। ਤੁਹਾਨੂੰ ਸ਼ੱਕ ਹੈ ਕੋਈ?" "ਨਹੀਂ, ਸ਼ੱਕ ਤਾਂ ਨਹੀਂ, ਜਿੰਨੇ ਤੁਸੀਂ ਰਿਲੈਕਸ ਦਿਸ ਰਹੇ ਹੋ।" ਇਹ ਦੇਖ ਕੇ ਮਨ ਵਿੱਚ ਐਵੇਂ ਫਜ਼ੂਲ ਜਿਹਾ ਸਵਾਲ ਉੱਠਿਆ। ਉਸ ਦੀ ਗੱਲ ਸੁਣ ਮੰਨਤ ਕੁਝ ਦੇਰ ਲਈ ਚੁੱਪ ਕਰ ਗਈ। ਉਹ ਸੋਚ ਰਹੀ ਸੀ ਕਿ ਇਸ ਫਜ਼ੂਲ ਸਵਾਲ ਦਾ ਕੀ ਮਤਲਬ ਹੋਇਆ। ਅਜਿਹੇ ਬਣੇ ਰਿਸ਼ਤਿਆਂ ਵਿੱਚ ਬਹੁਤ ਕੁਝ ਅਣਕਿਹਾ ਹੀ ਰਹਿਣਾ ਚਾਹੀਦਾ ਹੈ। ਦੋਨੇ ਧਿਰਾਂ ਸਭ ਸਮਝਦੀਆਂ ਹੀ ਹੁੰਦੀਆਂ ਹਨ। ਉਸ ਲਈ ਅਰਵਿੰਦ ਕੋਈ ਪਹਿਲਾ ਓਪਰਾ ਆਦਮੀ ਨਹੀਂ ਸੀ। ਆਪਣੇ ਪਤੀ ਤੋਂ ਜੋ ਕੁਝ ਨਹੀਂ ਮਿਲਦਾ, ਉਹ ਕੁਝ ਕਿਧਰੋਂ ਹੋਰ ਪ੍ਰਾਪਤ ਕਰਨਾ ਉਹ ਆਪਣਾ ਹੱਕ ਸਮਝਦੀ ਸੀ। ਅਰਵਿੰਦ ਦੇ ਸਕੇਬ ਜਿਹੇ ਨੇੜ ਵਿੱਚ ਉਹ ਬਹੁਤ ਖੁਸ਼ ਸੀਗੀ। ਉਹ ਸਹਿਜ ਵਿੱਚ ਬੋਲੀ, "ਰਿਲੈਕਸ ਤਾਂ ਤੁਸੀਂ ਵੀ ਦਿਸ ਰਹੇ ਹੋ, ਜਦ ਕਿ ਸਵੇਰੇ ਹੀ ਤੁਹਾਡੀ ਬੀਵੀ ਕਿਸੇ ਗੱਲੋਂ ਸ਼ਾਊਟ ਕਰ ਰਹੀ ਸੀਗੀ।" "You know, ਮੇਰੀ ਤੇ ਮੇਰੀ ਬੀਵੀ ਵਿੱਚ ਬਹੁਤ ਵੱਡਾ ਗੈਪ ਹੈ। ਜ਼ਿੰਦਗੀ ਦੇ ਹਰ ਪਹਿਲੂ ਵਿੱਚ ਹੀ ਹੈ। ਮੈਂ ਨਾਸਤਿਕ ਹਾਂ ਤੇ ਉਹ ਸਵੇਰੇ ਸ਼ਾਮ ਪਾਠ ਕਰਨ ਵਾਲੀ ਹੈ। ਮੈਂ ਅਲਗਰਜ਼ ਜਿਹਾ ਤੇ ਉਹ ਫੂਕ-ਫੂਕ ਕੇ ਪੈਰ ਧਰਨ ਵਾਲੀ ਹੈ। ਮੇਰਾ ਹੱਥ ਜ਼ਰਾ ਖੁੱਲ੍ਹਾ ਏ, ਉਹ ਰੱਜ ਕੇ ਕੰਜੂਸ ਆ। ਮੇਰਾ ਮਾਈਂਡ ਮੇਰੇ ਕੰਮ ਨੇ ਮੱਲਿਆ ਹੁੰਦਾ ਹੈ ਤੇ ਉਸਦਾ ਟੀਵੀ ਦੇ ਸੀਰੀਅਲਾਂ ਨੇ। ਸਾਡੇ ਕੋਲ ਬਹੁਤੀਆਂ ਗੱਲਾਂ ਵੀ ਨਹੀਂ ਹੁੰਦੀਆਂ ਕਰਨ ਲਈ, ਸਿਵਾਏ ਘਰ ਦੇ ਮਸਲਿਆਂ ਤੋਂ।
ਕੁਝ ਸਾਂਝਾ ਜੋ ਨਹੀਂਗਾ। ਵੱਡੀ ਸੱਚੀ ਗੱਲ ਇਹ ਹੈ ਕਿ ਮੈਂ ਰਿਲੈਕਸ ਇਸ ਲਈ ਹਾਂ ਕਿ ਮੇਰਾ ਅਜਿਹਾ ਰਿਸ਼ਤਾ ਪਹਿਲੀ ਵਾਰ ਨਹੀਂ ਬਣਿਆਗਾ, ਅਰਵਿੰਦ ਨੇ ਆਖਿਆ। ਉਸ ਦੀ ਗੱਲ ਸੁਣ ਮੰਨਤ ਕੁਝ ਪਲ ਖਾਮੋਸ਼ ਰਹਿ ਕੇ ਬੋਲੀ, ਜ਼ਮਾਨਾ ਬਦਲ ਗਿਆ ਏ ਅਰਵਿੰਦ ਜੀ। ਅੱਜ ਦੇ ਮੀਆਂ ਬੀਵੀ ਦਾ ਵੱਖ-ਵੱਖ ਸਪੇਸ ਹੈ। ਮੀਏਂ ਦੀ ਜੌਬ ਉੱਪਰ ਅਲੱਗ ਸਪੇਸ ਹੈ ਤੇ ਬੀਵੀ ਦਾ ਆਪਣੀ ਜੌਬ ਉੱਪਰ ਅਲੱਗ ਆ। ਘਰ ਉਹਨਾਂ ਦਾ ਸਾਂਝਾ ਏ। ਅੱਜ ਦੇ ਮੀਆਂ ਬੀਵੀ ਬਹੁਤ ਸਮਝਦਾਰ ਹੋ ਚੁੱਕੇ ਨੇ, ਇੱਕ ਦੂਜੇ ਦੀ ਸਪੇਸ ਵਿੱਚ ਦਖਲ ਨਹੀਂ ਦਿੰਦੇਗੇ। ਜੇ ਦੇਣਗੇ ਤਾਂ ਬਹੁਤ ਕੁਝ ਗਲਤ ਹੋ ਜਾਵੇਗਾ। ਆਖਦੀ ਉਹ ਉੱਠ ਖੜ੍ਹੀ ਹੋਈ ਸੀ। ਉਸਨੇ ਗੋਪਾਲੇ ਨੂੰ ਗੱਡੀ ਵੱਲ ਜਾਂਦਿਆਂ ਦੇਖ ਲਿਆ ਸੀ। ਅਰਵਿੰਦ ਵੀ ਉਸਦੇ ਨਾਲ ਹੋ ਗਿਆ। ਮੰਨਤ ਨੂੰ ਹੁਣ ਅਰਵਿੰਦ ਦੀ ਨਿੱਜੀ ਜ਼ਿੰਦਗੀ ਵਿੱਚ ਹੋਰ ਵੀ ਦਿਲਚਸਪੀ ਜਾਗ ਪਈ। ਮੁੜ ਗੱਡੀ ਵਿੱਚ ਬੈਠਦਿਆਂ ਉਹ ਨਿੱਕੇ-ਨਿੱਕੇ ਜਿਹੇ ਸਵਾਲ ਪੁੱਛਣ ਲੱਗੀ। ਉਸਦੀ ਤਨਖਾਹ ਬਾਰੇ, ਘਰ ਦੀ ਕੀਮਤ ਬਾਰੇ, ਉਸਦੀ ਕੰਮ ਉੱਪਰ ਦੋਸਤਾਂ ਬਾਰੇ, ਇੰਗਲੈਂਡ ਦੇ ਜੀਵਨ ਢੰਗ ਬਾਰੇ ਵੀ ਕਿੰਨਾ ਕੁਝ ਪੁੱਛਦੀ ਰਹੀ। ਹੁਣ ਉਹ ਪੰਜਾਬ ਵਿੱਚ ਆ ਚੁੱਕੇ ਸਨ। ਇੱਥੇ ਆ ਕੇ ਅਰਵਿੰਦ ਅਜੀਬ ਜਿਹੀ ਅਪਣੱਤ ਮਹਿਸੂਸ ਕਰ ਰਿਹਾ ਸੀਗਾ। ਅੱਗੇ ਆ ਕੇ ਇੱਕ ਮੈਕਡੋਨਲਡ ਵੱਲ ਦੇਖਦਾ ਉਹ ਬੋਲਿਆ, "You know, ਪਿਛਲੇ ਸਾਲ ਮੇਰਾ ਮੁੰਡਾ ਦਰਸ਼ੀਲ ਮੇਰੇ ਬਾਪੂ ਜੀ ਨਾਲ ਇੱਥੇ ਆਇਆ ਸੀਗਾ। ਉਹ ਮੈਕਡੋਨਲਡ, ਪੀਜ਼ਾ ਹੱਟ, ਕੰਟਕੀ, ਡੋਮੀਨੋ ਵਰਗੀਆਂ ਸਾਰੀਆਂ ਜਗ੍ਹਾਵਾਂ 'ਤੇ ਗਿਆ ਸੀ ਤੇ ਬਹੁਤ ਖੁਸ਼ ਸੀ ਇਹਨਾਂ ਦਾ ਖਾਣਾ ਖਾ ਕੇ। ਸਾਡੇ ਵੇਲੇ ਤਾਂ ਇੰਡੀਆ ਵਿੱਚ ਸ਼ਾਇਦ ਟੇਕ ਅਵੇ ਸ਼ਬਦ ਵੀ ਨਹੀਂ ਪਤਾ ਹੋਵੇਗਾ। ਅਰਵਿੰਦ ਜੀ, ਪਤਾ ਨਹੀਂ ਇੰਡੀਆ ਤਰੱਕੀ ਕਿਵੇਂ ਕਰੀ ਜਾ ਰਿਹਾ ਹੈ। ਜਿੰਨੀ ਇੱਥੇ ਦੀ ਸਿਆਸਤ ਗੰਧਲੀ ਹੋਈ ਹੈ, ਬੱਸ ਪੁੱਛੋ ਕੁਝ ਨਾ। ਸਿਆਸਤਦਾਨ ਹਰ ਗੱਲ ਵਿੱਚ ਦਖਲ ਦਿੰਦੇ ਨੇ। ਕਾਂਗਰਸੀ ਅਤੇ ਅਕਾਲੀ ਇੱਕੋ ਜਿਹੇ ਗੁਨਾਹਗਾਰ ਨੇ। ਮੇਰੀ ਭੂਆ ਦਾ ਲੜਕਾ ਲੁਧਿਆਣੇ ਤੋਂ MLA ਏ, ਉਹ ਦੱਸਦਾ ਹੁੰਦਾ ਕਈ ਵਾਰੀ। ਉਹ ਵੀ ਤਾਂ ਇਸੇ ਸਿਆਸਤ ਦਾ ਹੀ ਹਿੱਸਾ ਹੋਇਆ ਨਾ?" "ਹਾਂ, ਪਰ ਉਹ ਅਜਿਹਾ ਨਹੀਂਗਾ। ਅਸਲ ਵਿੱਚ ਉਹ ਖਿਡਾਰੀ ਸੀਗਾ ਤੇ ਲੋਕਾਂ ਵਿੱਚ ਬਹੁਤ ਹਰਮਨ ਪਿਆਰਾ ਸੀਗਾ, ਜਿਸ ਕਰਕੇ ਸਿਆਸੀ ਲੋਕਾਂ ਨੇ ਉਸਦੀ ਇਸ ਪਾਪੂਲੈਰਿਟੀ ਨੂੰ ਕੈਸ਼ ਕਰਾਉਣ ਲਈ ਉਸਨੂੰ ਖੜ੍ਹਾ ਦਿੱਤਾ ਸੀਗਾ। ਪਾਰਟੀ ਨੇ ਉਸਨੂੰ 5 ਕਰੋੜ ਇਲੈਕਸ਼ਨ ਲੜਨ ਲਈ ਦਿੱਤਾ ਸੀਗਾ ਤੇ ਹੁਣ ਨੋਟਾਂ ਦੀਆਂ ਭਰੀਆਂ ਬੋਰੀਆਂ ਘਰ ਆਉਂਦੀਆਂ ਨੇ। ਆਹ ਜਿਹੜੇ ਡਰੱਗਾਂ ਨੇ ਪੰਜਾਬ ਦੀ ਇੱਕ ਪੀੜ੍ਹੀ ਦਾ ਸਰਬਨਾਸ਼ ਕਰ ਦਿੱਤਾ ਹੈ। ਇਸ ਧੰਦੇ ਵਿੱਚ ਮਿਨਿਸਟਰਾਂ ਦਾ ਪੂਰਾ ਪੂਰਾ ਹਿੱਸਾ ਹੁੰਦਾ ਹੈ। ਬੱਸ ਪੁੱਛੋ ਨਾ ਇਸ ਮੁਲਕ ਦਾ ਹਾਲ।" ਮੰਨਤ ਗੱਲ ਕਰਦੀ ਦੁਖੀ ਹੋ ਰਹੀ ਸੀਗੀ। ਲੁਧਿਆਣੇ ਵਿੱਚ ਵੜਦਿਆਂ ਹੀ ਉਹ ਫਲਾਈਓਵਰ 'ਤੇ ਜਾ ਚੜ੍ਹੇ। ਗੋਪਾਲੇ ਨੇ ਬਾਈਪਾਸ ਰਾਹੀਂ ਨਾ ਜਾ ਕੇ ਸ਼ਹਿਰ ਦੇ ਵਿਚਕਾਰ ਦੀ ਜਾਣ ਦਾ ਫੈਸਲਾ ਕਰ ਲਿਆ ਸੀਗਾ। ਮੰਨਤ ਵੀ ਆਪਣੇ ਘਰ ਦੇ ਕਿਤੇ ਨੇੜੇ ਜਿਹੇ ਉਤਰਨਾ ਚਾਹੁੰਦੀ ਸੀ। ਬਾਈਪਾਸ ਤੋਂ ਉਸਨੂੰ ਜ਼ਰਾ ਦੂਰ ਪੈ ਜਾਣਾ ਸੀਗਾ। ਉਸਨੇ ਅਰਵਿੰਦ ਨੂੰ ਆਪਣਾ ਫ਼ੋਨ ਨੰਬਰ ਦੇ ਦਿੱਤਾ ਤੇ ਨਾਲ ਹੀ ਆਪਣੇ ਪਤੀ ਦਾ ਵੀ ਨੰਬਰ ਲਿਖਾ ਕੇ ਆਖਿਆ, "ਅਰਵਿੰਦ ਜੀ, ਉਹਨਾਂ ਨੂੰ ਜ਼ਰੂਰ ਮਿਲਣਾ। ਵੀਕਐਂਡ 'ਤੇ ਉਹ ਲੁਧਿਆਣੇ ਆ ਜਾਂਦੇ ਨੇ, ਨਹੀਂ ਤਾਂ ਪਟਿਆਲੇ ਹੀ ਮਿਲ ਆਇਓ।" "ਦੇਖੋ ਕਿਵੇਂ ਹੁੰਦਾ ਆ, ਮੈਂ ਕੋਸ਼ਿਸ਼ ਕਰਾਂਗਾ। ਪਟਿਆਲੇ ਨਹੀਂ ਤਾਂ ਲੁਧਿਆਣੇ ਹੀ ਆ ਜਾਣਾ, ਉਹਨਾਂ ਨੂੰ ਚੰਗਾ ਲੱਗੇਗਾ ਤੇ ਤੁਹਾਨੂੰ, ਮੈਨੂੰ ਤਾਂ ਲੱਗਣਾ ਹੀ ਹੋਇਆ।" ਉਸਨੇ ਗੋਪਾਲੇ ਨੂੰ ਅਗਲੇ ਚੌਂਕ 'ਤੇ ਰੋਕਣ ਲਈ ਕਿਹਾ। ਉਹ ਅਰਵਿੰਦ ਦਾ ਹੱਥ ਫੜਦੀ ਹੋਈ ਬੋਲੀ, "Thanks for night time.
You are welcome." ਆਖਦਿਆਂ ਅਰਵਿੰਦ ਨੇ ਉਸ ਦਾ ਹੱਥ ਘੁੱਟ ਲਿਆ ਤੇ ਮੰਨਤ ਨੇ ਕਾਰ ਵਿੱਚੋਂ ਉਤਰਦੀ ਨੇ ਹੀ ਇੱਕ ਆਟੋ ਨੂੰ ਹੱਥ ਦੇ ਕੇ ਰੋਕ ਲਿਆ। 11 ਵੱਜ ਚੁੱਕੇ ਸਨ। ਸ਼ਹਿਰ ਵਿੱਚ ਟ੍ਰੈਫਿਕ ਕਾਫੀ ਸੀ। ਗੋਪਾਲੇ ਨੇ ਆਖਿਆ, "ਭਾਜੀ, ਆਪਾਂ ਮੈਡਮ ਨੂੰ ਨਾ ਛੱਡਣਾ ਹੁੰਦਾ ਤਾਂ ਮਾਛੀਵਾੜੇ ਵਾਲਾ ਪੁਲ ਪਾਰ ਕਰ ਲੈਣਾ ਸੀਗਾ ਤੇ ਹੁਣ ਪਿੰਡ ਦੇ ਨੇੜੇ ਪੁੱਜ ਗਏ ਹੋਣਾ ਸੀਗਾ। ਆਹ ਲੁਧਿਆਣਾ ਪਿੰਡ ਪੁੱਜਣ ਵਿੱਚ ਪੂਰਾ ਇੱਕ ਘੰਟਾ ਖਰਾਬ ਕਰ ਦਿੰਦਾ। You know, ਆਪਾਂ ਪਿੰਡ ਨਹੀਂ ਜਾਣਾ, ਆਪਾਂ ਤਾਂ ਪਹਿਲਾਂ ਕੀਰਤਪੁਰ ਜਾਣਾ।" "ਠੀਕ ਹੈ ਭਾਜੀ।" ਅਰਵਿੰਦ ਨੇ ਕਾਹਲੀ ਨਾਲ ਪੁੱਛਿਆ, "ਤੂੰ ਅਲਮਾਰੀ ਵਿੱਚੋਂ ਵੀ ਬੈਗ ਕੱਢ ਲਿਆ ਸੀ ਨਾ?" "ਨਹੀਂ ਭਾਜੀ, ਅਲਮਾਰੀ ਨਹੀਂ ਮੈਂ ਦੇਖੀ, ਤੁਸੀਂ ਮੈਨੂੰ ਕਿਹਾ ਹੀ ਨਹੀਂ।" "ਓ ਯਾਰ, ਉੱਥੇ ਇੱਕ ਬਹੁਤ ਜ਼ਰੂਰੀ ਬੈਗ ਪਿਆ ਸੀਗਾ, ਉਹ ਤਾਂ ਕਾਹਲੀ ਵਿੱਚ ਉੱਥੇ ਹੀ ਰਹਿ ਗਿਆ ਏ।"